ਕਈ ਲੋਕ ਗੱਲਾਂ ਕਰਦੇ ਆ ਦਲਜੀਤ ਦੀ ਪੱਗ ਚੁੱਭਦੀ ਆ, ਫਿਲਮਾਂ ਬਣਾਵੇ, ਕੁਛ ਮਰਜ਼ੀ ਕਰੇ, ਪੱਗ ਬੰਨ੍ਹ ਕੇ ਅਸ਼ਲੀਲਤਾ ਵਾਲੇ ਗਾਣੇ, ਕੋਈ ਵੀ ਕਲਾਕਾਰ ਹੋਵੇ ਪੱਗ ਬੰਨ੍ਹ ਕੇ ਅਸ਼ਲੀਲਤਾ ਵਾਲੇ ਗਾਣੇ ਕੱਢ, ਇਹ ਬਾਹਲੀ ਬਹਾਦਰੀ ਵਾਲਾ ਕੰਮ ਤੇ ਸਿੱਖਾਂ ਦਾ ਕੰਮ ਨਹੀਂ ਇਹ। ਇਹ ਉਹਨਾਂ ਦਾ ਕੰਮ ਨੇ ਜੋ ਕਿ ਜਿਵੇਂ ਕਿ ਮੱਸੇ ਰੰਗੜ ਵਰਗੇ, ਉਹ ਐਵੇਂ ਦੇ ਕੰਮ ਕਰਦੇ ਨੇ, ਠੀਕ ਹੈ ਨਾ। ਜੇ ਗਾਉਣੇ ਹੀ ਹੈਗੇ ਆ ਤਾਂ ਬਹੁਤ ਸ਼ੁੱਧਤਾ ਦੇ ਨਾਲ ਗਾਣੇ ਗਾਓ, ਸੋਚ ਸਮਝ ਕੇ ਗਾਓ ਵੀ ਕਿਹੜਾ ਲਫ਼ਜ਼ ਸਾਨੂੰ ਪਾਉਣਾ ਚਾਹੀਦਾ, ਕਿਹੜਾ ਨਹੀਂ। ਮੇਨ ਚੀਜ਼ ਪੱਗ ਬੰਨ੍ਹ ਕੇ ਕੇਸਾਂ ਬਾਰੇ ਤੇ ਪੱਗ ਬਾਰੇ ਤਾਂ ਕਦੇ ਵੀ ਐਦਾਂ ਦੀ ਕੋਈ ਗੱਲ ਕਰਨੀ ਨਹੀਂ ਚਾਹੀਦੀ। ਆਹ ਤੁਸੀਂ ਇਹਦਾ ਲਹਿੰਗਾ ਗਾਣਾ ਸੁਣੋ, ਇਹਦੇ ਵਿੱਚ ਕੀ ਕਿਹਾ ਗਾ, ਵਾਲ ਖਿਲਾਰ ਕੇ ਆ ਜਾਣੀ, ਮੋਰਨੀਏ ਪਹਿਲਾਂ ਪਾ ਜਾਣੀ, ਤੂੰ ਵਾਲ ਖੋਲ੍ਹ ਲਾ, ਨਹੀਂ ਮੈਂ ਖੋਲ੍ਹ ਦੂੰਗਾ, ਲਹਿੰਗੇ ਤੇ ਸ਼ਰਾਬ ਡੋਲ੍ਹ। ਇਹ ਜਿਹੜੀਆਂ ਗੱਲਾਂ ਨੇ ਇਹ ਪੱਗ ਬੰਨ੍ਹ ਕੇ ਤੇ ਸਿੱਖ ਕਰ ਸਕਣਗੇ, ਜੋ ਕਿ ਗੁਰੂ ਸਾਹਿਬ ਕੇਸਾਂ ਨੂੰ ਤੇ ਇੱਕ ਦਸਤਾਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਆਹ ਜਿਹੜੇ ਕਹਿੰਦੇ ਆ ਨਾ ਪੱਗ ਚੁੱਭਦੀ ਆ, ਪੱਗ ਨਹੀਂ ਚੁੱਭਦੀ, ਐਦਾਂ ਦੇ ਲਫ਼ਜ਼ ਚੁੱਭਦੇ ਨੇ ਪੱਗ ਬੰਨ੍ਹ ਕੇ ਤੇ ਡਰਾਮੇ ਕਰਨੇ। ਕੋਈ ਅਕਲ ਨੂੰ ਹੱਥ ਮਾਰੋ, ਫਿਰ ਤੁਹਾਨੂੰ ਸਮਝ ਆਊਗੀ। ਇਹ ਵਾਧੂ ਘਾਟੂ ਗੱਲਾਂ ਕਰਨੀਆਂ ਫੇਮ ਲੈਣ ਵਾਸਤੇ, ਵਿਊ ਲੈਣ ਵਾਸਤੇ ਫਾਲਤੂ ਗੱਲਾਂ ਕਰਨ ਦੀ ਜ਼ਰੂਰਤ ਨਹੀਂ।